ਮੈਂ اک گل سوچی آ وی جدوں ਸਾਡੀ ਬਿੱਲੀ ਨੇ ਵੱਡੀ ਹੋਣਾ وا، ਇਹਨੂੰ ਇਹਦੀਆਂ ਫਰੈਂਡਸ ਨੇ ਪੁੱਛਿਆ ਕਰਨਾ ਵੀ ਤੁਸੀਂ ਨਿਊਜ਼ੀਲੈਂਡ ਕਿੱਦਾਂ ਆਏ? ਇਹਨੇ ਆਖਣਾ ਵੀ ਮੇਰਾ ਪਾਪਾ ਕਾਕਾ ਆਇਆ ਸੀ ਤੇ ਉਹ ایتھے ਆਇਆ ਪਹਿਲਾਂ ਤੇ ਫੇਰ ਅਸੀਂ ਆਏ। ਫੇਰ ਇਹਦੇ ਬੱਚਿਆਂ ਨੇ ਪੁੱਛਿਆ ਕਰਨਾ, ਇਹਨੇ ਆਖਿਆ ਕਰਨਾ ਤੁਹਾਡਾ ਦਾਦਾ ਕਾਕਾ ਆਇਆ ਸੀ ایتھے۔ ਫੇਰ ਇਹ ਗਾਂਹ ਦੀ ਗਾਂਹ ਚੱਲੀ ਜਾਣਾ ਵੀ ਕਾਕਾ ਆਇਆ ਸੀ ایتھੇ।
ਨਾਨਾ।
ਨਾਨਾ ਵੀ ਨਾਂ ਤੇ ਕਾਕਾ ਵੱਜਣਾ ਵੀ ਤੁਹਾਡਾ ਬਾਪੂ ਕਾਕਾ ਆਇਆ ਸੀ। اوداں دا ایداں ای آ، ہے نا؟
ਹਾਂ।
ਤੇ ਮੈਂ ਸੋਚਦਾ ਕਦੀ ਕਦੀ ਕਿ ਵੇਖ ਲਓ ਮਹਾਰਾਜ ਨੇ ਜਿੱਥੇ ਜਿੱਥੇ ਦਾਲ ਫੁਲਕਾ ਲਿਖਿਆ ਵਾ।
ਹੋਰ ਅਹਿਮਦ ਕਿੰਨਾ ਸੀਰੀਅਸ ਹੋ ਕੇ ویکھن ڈئی تہانوں۔
ਤੇ ਉਹ ਵੇਖਣ ਡਈ ਆ ਵੀ ਇਹ ਦਾਦਾ, ਨਾਨਾ, ਚਾਚਾ ਸਭ ਕੁਝ ایتھے ਬਣ ਗਿਆ ਤੇ ਬਣਨਾ ਵਾ। ਗਾਂਹ ਗਾਂਹ ਪਤਾ ਲੱਗੂਗਾ। ਪਰ ਮੈਨੂੰ ਯਾਦ ਰੱਖਿਓ, ਮੈਂ ਤੁਹਾਨੂੰ ਨਿਊਜ਼ੀਲੈਂਡ ਲੈ ਕੇ ਆਇਆ ਹਾਂ, ਚੰਗਾ? ਹਾਂਜੀ, ਤੇ ਹੁਣ ਉਹ ਉੱਥੇ ਸਤਿ ਸ਼੍ਰੀ ਅਕਾਲ ਕਰ ਦੇ اک واری ਸਾਰਿਆਂ ਨੂੰ, ਕਹਿ ਸਤਿ ਸ਼੍ਰੀ ਅਕਾਲ, ਗੁੱਡ ਬਾਏ। ਇਹ ਮੈਂ ਨਾ ਜੋ ਮੇਰੇ ਦਿਲ ਚ ਆਉਂਦਾ ਮੈਂ ਤੁਹਾਨੂੰ ਦੱਸ ਦੇਨਾ ਵਾਂ, ਦਿਲ ਦਾ ਮੈਂ ਬਹੁਤ ਸਾਫ਼ ਆ।
ਅੱਛਾ।
ਹਾਂ, ਤੇ ਮੇਰਾ ایداਂ thank you, ਧੰਨਵਾਦ ਕਰਦੇ ਰਿਹਾ ਕਰੋ। ਤੇ ਨਾਲ ਈ ਸਾਡੀ ਬਿੱਲੀ ਦਾ, ਆਹ ਵੇਖੋ ਸਾਡੀ ਬਿੱਲੀ ਨੇ ਮੂੰਹ ਵੇਖੋ ਲਬੇੜਿਆ, ਇਹ ਅੱਜ ਘੁੰਮਣ ਆਈ ਆ। ਲਿਆ।